ਮਾਮਲਾ ਜੀ ਕੋਈ ਰਾਹਗੀਰ ਸੀਗਾ ਜਾਂਦਾ, ਉਹਨਾਂ ਦੀ ਕੋਈ ਆਪਸ ਵਿੱਚ ਹੀ ਰੰਜਿਸ਼ ਹੋ ਗਈ ਜਾਂ ਕਿੱਦਾਂ, ਉਹਦੇ ਵਿੱਚ ਸਾਡਾ ਪ- ਅੱਗੇ ਨਾਕਾ ਲੱਗਾ ਸੀਗਾ ਪਠਾਨਕੋਟ ਚੌਂਕ ਦੇ ਵਿੱਚ, ਤੇ ਉਹ ਬੰਦੇ ਨੂੰ ਕੁੱਟ ਰਹੇ ਸੀਗੇ। ਸਾਨੂੰ ਕਿਤੇ ਰਾਹਗੀਰ ਨੇ ਜਾ ਕੇ ਦੱਸਿਆ ਵੀ ਬੰਦੇ ਨੂੰ ਉਹ ਵੱਢ ਟੁੱਕ ਕਰ ਰਹੇ ਆ, ਤੇ ਅਸੀਂ ਉਹਦੇ ਪਿੱਛੇ ਗਏ। ਉਹਨੇ ਪੰਜ ਫਾਇਰ ਉਹ ਬੰਦੇ ਤੇ ਕੀਤੇ ਤੇ ਚਾਰ ਜਾਂ ਪੰਜ ਫਾਇਰ, ਤੇ ਜਿਹਦੇ ਵਿੱਚੋਂ ਇੱਕ ਜਿੰਦਾ ਰੌਂਦ ਬਰਾਮਦ ਕਰ ਲਿਆ ਤੇ ਦੋ ਤ- ਚੱਲੇ ਹੋਏ ਕਾਰਤੂਸ ਬਰਾਮਦ ਕੀਤੇ ਆ, ਉਹ ਮੇਰੇ ਕੋਲ ਆ ਇਸ ਵੇਲੇ। ਉਹ ਬੰਦੇ ਟਰਾਂਸਪੋਰਟ ਨਗਰ ਵੱਲ ਨੂੰ ਫਾਇਰ ਕਰਦੇ ਚਲ ਗਏ ਆ, ਤੇ ਜਿਹੜਾ ਜ਼ਖਮੀ ਆ ਬੰਦਾ ਉਹ ਅਸੀਂ ਕਪੂਰ ਹਸਪੀਟਲ ਦਾਖਲ ਕਰਾਤਾ ਜੀ। ਚੱਕ ਬੰਦਾ ਜੀ ਇਸ ਵੇਲੇ ਸਾਡੇ ਕੋਲ ਇੱਕ ਆ, ਬਾਕੀ ਹੋ ਸਕਦੇ ਅੱਗੇ ਪਿੱਛੇ ਦੌੜ ਗਏ ਹੁਣ ਤੋਂ ਕਹਿ ਨਹੀਂ
ਕਿੰਨੇ ਬੰਦੇ ਜ਼ਖਮੀ ਹੈ?
ਕੀ ਗੱਡੀ ਦੇ ਵਿੱਚ ਕਿੰਨੇ ਜਾਣੇ ਸੀ?
ਸਕਦੇ। ਉਹ ਜੀ ਪੰਜ ਛੇ ਬੰਦੇ ਸੀਗੇ।
ਕਿ ਕੀ ਉਹਨਾਂ ਨੇ ਪਹਿਲੇ ਹਮਲਾ ਕੀਤਾ ਤੇਜ਼ ਹਥਿਆਰਾਂ ਦੇ ਨਾਲ ਜਾਂ ਸਿੱਧੇ ਫਾਇਰ ਹੀ ਕੀਤੇ?
ਪਹਿਲਾਂ ਜੀ ਉਹ ਮੁੰਡੇ ਦੇ ਕਿਰਪਾਨਾਂ ਜਾਂ ਕੁੱਟਮਾਰ ਕੀਤੀ ਆ। ਜਦੋਂ ਅਸੀਂ ਦੂਰੀ ਤੇ ਸੀਗੇ ਤੇ ਉਹਨੇ ਫਾਇਰ ਕੀਤਾ ਤੇ ਫਾਇਰ ਕਰਦੇ ਟਰਾਂਸਪੋਰਟ ਨਗਰ ਵੱਲ ਨੂੰ ਚਲ ਗਏ ਕਾਰ।
ਕੀ ਇਹ ਗੈਂਗਵਾਰ ਲੱਗਦੀ ਹੈਗੀ ਹੈ?
ਗੈਂਗਵਾਰ ਹੋ ਸਕਦੀ ਆ ਜੀ, ਉਹਨਾਂ ਨੂੰ ਪਤਾ ਲੱਗੂਗਾ, ਮੁੰਡਾ ਆਜੂ ਤਫਤੀਸ਼ ਕਰ ਸਕਦੇ ਆ ਜੀ।
ਫੁਟੇਜ ਆਇਆ ਕੋਈ?
ਹਾਂਜੀ।
ਕੋਈ ਸੀਸੀਟੀਵੀ ਫੁਟੇਜ ਜਾਂ ਕੁਝ ਆਇਆ ਹੈ?
ਫੁਟੇਜ ਵਗੈਰਾ?
ਨਹੀਂ ਜੀ, ਉਹਦੇ ਵਿੱਚ ਕੈਮਰੇ 'ਚ ਪਤਾ ਲੱਗ ਸਕਦਾ ਵੀ ਜਿੱਥੇ ਵਾਕਿਆ ਹੋਇਆ।
ਜੀ।
ਹਾਂਜੀ, ਅਸੀਂ ਕੋਈ ਮੂਵੀ ਨਹੀਂ ਬਣਾਈ, ਨਾ ਸਾਡੇ ਕੋਲ ਸੀਗਾ ਜਲਦੀ ਦੇ ਵਿੱਚ ਰੋਜ਼ ਰੂਪ ਬਰਾਮਦ ਕਰ ਲਿੱਤੇ ਆ।
ਠੀਕ ਹੈ।